ਕਰੀਏ ਜੀ।
ਧਾਮੀ ਸਾਹਿਬ, ਜਿਹੜੀ ਕੋਸ਼ਿਸ਼ ਇਹ ਕੀਤੀ ਗਈ ਹੈ ਕੇਂਦਰ ਦੀ ਸਰਕਾਰ ਵੱਲੋਂ, ਇਸ ਨੂੰ ਕਿਸ ਤਰ੍ਹਾਂ ਤੋਂ ਦੇਖਦੇ ਹੋ? ਕਿਸ ਤਰ੍ਹਾਂ ਤੋਂ ਇਹ ਜਿਹੜਾ ਹੈ ਪੰਜਾਬ ਦੇ ਹੱਕਾਂ ਤੇ ਇੱਕ ਕੁਠਾਰਾਘਾਤ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਜਿਹੜਾ ਪਿਛਲੇ 3 ਤਰੀਕ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ ਸੀ, ਉਹਦੇ ਵਿੱਚ ਵੀ ਅਸੀਂ ਇਹ ਮਤਾ ਪਾਇਆ ਸੀ ਕਿ ਪੰਜਾਬ ਯੂਨੀਵਰਸਿਟੀ ਬਿਫੋਰ ਪਾਰਟੀਸ਼ਨ ਇਹ ਵਰਕ ਕਰ ਰਹੀ ਆ, ਆਫਟਰ ਪਾਰਟੀਸ਼ਨ ਇਹ ਚੰਡੀਗੜ੍ਹ ਵਿਖੇ ਆਪਣੇ ਸਾਰੇ ਕਾਰਜ ਪਹਿਲਾਂ ਹੁਸ਼ਿਆਰਪੁਰ ਕਰਦੀ ਰਹੀ, ਫਿਰ ਇੱਥੇ ਕਰਦੀ ਰਹੀ ਤੇ ਲੋਕਤੰਤਰਿਕ ਢੰਗ ਦੇ ਨਾਲ ਇਹਦੀ ਸੈਨੇਟ ਦੇ ਜਿਹੜੇ ਮੈਂਬਰ ਆ ਉਹਨਾਂ ਦੀ ਚੋਣ ਹੁੰਦੀ ਆ, ਜਿਹਨੂੰ ਅੱਜ ਲੁਕਵੇਂ ਏਜੰਡੇ ਰਾਹੀਂ ਹੌਲੀ ਹੌਲੀ ਕਰਕੇ, ਸਲੋ ਪੋਇਜ਼ਨਿੰਗ ਕਰਕੇ ਇਹਨੂੰ ਅੱਜ ਸੈਂਟਰ ਆਪਣੇ ਸਿੱਧੇ ਆਪਣੇ ਲੈ ਰਿਹਾ ਆਪਣੇ ਕਬਜ਼ੇ ਦੇ ਵਿੱਚ। ਤੇ ਜਿਹੜੇ ਇੱਥੇ ਸਾਡੇ ਸੈਨੇਟਰ ਆ ਕੁਛ ਤੇ ਕੁਛ ਬੱਚੇ ਵਿਦਿਆਰਥੀ ਆ ਜਿਹੜੇ, ਇਹਨਾਂ ਨੇ ਧਰਨਾ ਵੀ ਲਾਇਆ ਆ ਤੇ ਮੈਂ ਅੱਜ ਇਹਨਾਂ ਦੇ ਨਾਲ ਇਸ ਧਰਨੇ ਵਿੱਚ ਸ਼ਾਮਲ ਹੋਣ ਵੀ ਆਇਆ। ਨਾਲ ਇਹਨਾਂ ਨੇ 10 ਤਰੀਕ ਨੂੰ ਇੱਕ ਵੱਡਾ ਇਕੱਠ ਵੀ ਰੱਖਿਆ ਤੇ ਉਹਦਾ ਮੈਂ ਸਮਰਥਨ ਵੀ ਕਰਦਾ ਤੇ ਸਾਰੇ ਸਮੁੱਚੇ ਭਾਈਚਾਰੇ ਨੂੰ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਇਹ ਉਹ ਯੂਨੀਵਰਸਿਟੀ ਆ ਜਿਹੜੀ ਸੱਭਿਆਚਾਰ ਵੀ ਸਾਂਭ ਕੇ ਬੈਠੀ ਆ, ਇਹ ਉਹ ਯੂਨੀਵਰਸਿਟੀ ਆ ਜਿਹੜੀ ਪੰਜਾਬੀ ਬੋਲੀ ਨੂੰ ਵੀ ਸਾਂਭ ਕੇ ਬੈਠੀ ਆ। ਭਾਵੇਂ ਯੂਨੀਵਰਸਿਟੀਆਂ ਹੋਰ ਵੀ ਹੈਗੀਆਂ, ਪਰ ਕਿਉਂਕਿ ਇਹਦਾ ਪੁਰਾਣਾ ਪੈਟਰਨ ਰਿਹਾ, ਸੈਨੇਟ ਦੇ ਮੈਂਬਰ ਜਿਹੜੇ ਉਹ ਚੁਣ ਕੇ ਵੱਖ-ਵੱਖ ਕਿੱਤਿਆਂ ਚੋਂ ਆਉਂਦੇ, ਕੋਈ ਲੈਕਚਰਾਂ ਚੋਂ ਆਉਂਦੇ ਆ, ਕੋਈ ਗ੍ਰੈਜੂਏਸ਼ਨ ਕੌਂਸਟੀਚੁਐਂਸੀਆਂ ਦੇ ਵਿੱਚ ਆਉਂਦੇ ਆ। ਸੋ ਮੈਂ ਤਾਂ ਸਿਰਫ ਇਹਨਾਂ ਦੇ ਅੱਜ ਧਰਨੇ ਦੇ ਵਿੱਚ ਤੇ 10 ਤਰੀਕ ਲਈ ਇਹਨਾਂ ਨੂੰ ਇਹ ਆਸ਼ਵਾਸਨ ਦਿਵਾਉਣ ਆਇਆ ਕਿ ਅਸੀਂ ਉਸ ਦੇ ਵਿੱਚ ਆਪਣਾ ਜਿੰਨਾ ਵੀ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਵਾਂਗੇ।
ਧਾਮੀ ਸਾਹਿਬ, ਇੱਕ ਕੋਸ਼ਿਸ਼ ਪਹਿਲਾਂ ਵੀ ਹੋਈ ਸੀ ਜਦ ਅਕਾਲੀਆਂ ਦੀ ਸਰਕਾਰ ਸੀਗੀ ਤੇ ਬਾਦਲ ਸਾਹਿਬ ਨੇ ਐਨਓਸੀ ਦਿੱਤਾ ਸੀਗਾ, ਹਾਲਾਂਕਿ ਉਸ ਟਾਈਮ ਕੇਂਦਰ ਦੇ ਵਿੱਚ ਜਿਹੜੀ ਹੈ ਕਾਂਗਰਸ ਦੀ ਸਰਕਾਰ ਸੀਗੀ ਤੇ ਐਨਓਸੀ ਫਿਰ ਵਾਪਸ ਲੈ ਲਿਆ ਗਿਆ ਜਦ ਪੰਜਾਬ ਨੇ ਵਿਰੋਧ ਕੀਤਾ।
ਦੇਖੋ, ਬੇਨਤੀ ਇਹ ਆ ਕਿਉਂਕਿ ਜੇ ਆਪਾਂ ਸਾਡਾ ਹੁਣ ਕੀ ਸਿਸਟਮ ਕੀ ਆ, ਸਾਡਾ ਸਾਰਿਆਂ ਦਾ ਸਿਸਟਮ ਆ ਵੀ ਥੱਲਿਓਂ ਜਾ ਕੇ ਜ਼ਖਮ ਖਰੀਦਣੇ ਆ। ਇਸ ਲਈ ਮੌਕੇ ਤੇ ਕੀ ਹੋਣ ਡਿਆ ਆ, ਪਹਿਲਾਂ ਕੀ ਹੋਇਆ, ਹੁਣ ਅੱਜ ਮੌਕੇ ਤੇ ਕੀ ਹੋਣ ਡਿਆ। ਇਸ ਕਰਕੇ ਮੈਂ ਸਿਰਫ ਕੇਵਲ ਦਾ ਕੇਵਲ ਇੱਕ ਇਸੇ ਕਾਰਜ ਲਈ ਆਇਆ, ਇੱਕ ਤਾਂ ਇਹਨਾਂ ਦੇ ਨਾਲ ਅੱਜ ਰਾਤ ਨੂੰ ਸ਼ਾਮਲ ਹੋਇਆ, ਦੂਜਾ ਇਹਨਾਂ ਦੇ ਨਾਲ 10 ਤਰੀਕ ਨੂੰ ਪੂਰੇ ਦਾ ਪੂਰਾ ਸਮਰਥਨ।
ਪ੍ਰਧਾਨ ਜੀ, ਮੈਨੇਜਰ ਗੁਰਦੁਆਰਾ ਅੰਬ ਸਾਹਿਬ ਇੱਥੇ ਪਹੁੰਚੇ ਸੀ।
ਪਾਕਿਸਤਾਨ ਜੋ ਜੱਥਾ ਗਿਆ ਸੀ, ਉਹਦੇ ਵਿੱਚ ਵੀ ਕਾਫੀ ਜ਼ਿਆਦਾ ਇਹ ਚੀਜ਼ਾਂ ਸਾਹਮਣੇ ਆਈਆਂ ਕਿ ਕੁਝ ਹਿੰਦੂਆਂ ਨੂੰ ਤੇ ਕੁਝ ਸਿੱਖ ਵੀ ਹੈਗੇ ਸਨ ਜਿਹਨਾਂ ਨੂੰ ਨਹੀਂ ਜਾਣ ਦਿੱਤਾ। ਪੂਰੀ ਸੱਚਾਈ ਕੀ ਹੈ? ਕਿਉਂਕਿ ਇੱਕ ਜਿਹੜਾ ਇੱਕ ਹੀ ਚੀਜ਼ ਸਾਹਮਣੇ ਆ ਰਹੀ ਹੈ।
ਦੇਖੋ, ਜਿਹੜਾ ਇਹ ਵੀਜ਼ਾ ਸਿਸਟਮ ਹੁੰਦਾ, ਇਹ ਤਾਂ ਅਸੀਂ ਅਪਲਾਈ ਕਰਦੇ ਹਾਂ ਜਥੇ ਦਾ, ਉਹ ਫਿਰ ਦਿੱਲੀ ਇਹਨਾਂ ਦੀ ਐਮਬੈਸੀ ਜਿਹੜੀ ਪਾਕਿਸਤਾਨ ਦੀ ਉਹ ਕਰਦੀ ਆ।
ਮੈਂ ਪਿੱਛੇ ਪਾਕਿਸਤਾਨ ਆਪ ਵੀ ਗਿਆ ਸੀ, ਉਦੋਂ ਮੈਂ ਕਹਿ ਕੇ ਆਇਆ ਸੀ ਕਿ ਸਾਡੇ ਜਿੰਨਾ ਜਥਾ ਸਾਨੂੰ ਆਥੋਰਾਈਜੇਸ਼ਨ ਹੈ, ਉਹ ਸਾਰਿਆਂ ਨੂੰ ਵੀਜ਼ੇ ਦਿਓ। ਤੇ ਪਿਛਲੀ ਵਾਰੀ ਵੀਜ਼ੇ ਸਾਨੂੰ ਸਾਰੇ ਮਿਲੇ ਵੀ, ਪਰ ਉਹ ਰੋਕ ਲਾਤੀ ਸਰਕਾਰ ਨੇ ਤੇ ਨਹੀਂ ਜਾ ਸਕੇ। ਉਹਦੇ ਵਿੱਚ ਫਿਰ ਕੁਛ ਇਹਨਾਂ ਦੀ ਆਪਣੇ ਹੋਮ ਡਿਪਾਰਟਮੈਂਟ ਦੀ ਕੋਈ ਖੁਫੀਆ ਰਿਪੋਰਟਾਂ ਹੁੰਦੀਆਂ, ਕੁਛ ਹੋਰ ਹੁੰਦਾ। ਤੇ ਅਸੀਂ ਤਾਂ ਕਹਿੰਦੇ ਹੁੰਦੇ ਵੀ ਜਿੰਨਾ ਸਾਨੂੰ ਜਥਾ ਆਥੋਰਾਈਜ਼ ਹੈਗਾ, ਉਹ ਸਾਰੇ ਦਾ ਸਾਰਾ ਭੇਜ ਦਿਓ। ਤੇ ਕੁਛ ਹੈਗੀਆਂ ਜਿਹੜੀਆਂ ਗੱਲਾਂ ਬੈਠ ਕੇ ਕਰਨ ਵਾਲੀਆਂ ਆ, ਉਹ ਉਹਨਾਂ ਨਾਲ ਉੱਥੇ ਕੀਤੀਆਂ ਸੀ ਤੇ ਉਹਨਾਂ ਨੇ ਕਿਹਾ ਜੀ ਸਾਡੇ ਜਦੋਂ ਅਸੀਂ ਜਥੇ ਪੰਜਾਬ ਆਪਣੇ ਇੰਡੀਆ ਨੂੰ ਭੇਜਦੇ ਆ ਤਾਂ ਸਾਡੇ ਤੁਸੀਂ ਕੱਟ ਲੈਂਦੇ ਆ। ਉਹ ਇਸ ਕਰਕੇ ਅਸੀਂ ਤਾਂ ਐਤਕੀ ਵੀ ਯਤਨ ਕੀਤਾ ਭਈ ਵੱਧ ਤੋਂ ਵੱਧ ਜਾਣ, ਪਰ ਵਿੱਚੋਂ ਕੁਝ ਕੱਟ ਹੋ ਗਿਆ ਫਿਰ ਮੁੜ ਕੇ ਦੁਬਾਰਾ।
ਪ੍ਰਧਾਨ ਜੀ, ਇੱਕ ਕਾਂਗਰਸ ਦੀ ਸਟੇਜ ਦੇ ਉੱਪਰ ਗੁਰੂ ਮਹਾਰਾਜ ਦੀ ਫੋਟੋ ਨਾਲ ਬੇਅਦਬੀ ਹੋਈ ਹੈ, ਉਹਨੂੰ
ਉਹਦਾ ਮੈਂ ਅੱਜ ਬਿਆਨ ਦੇ ਚੁੱਕਾ, ਉਹ ਤੁਸੀਂ ਅਖਬਾਰਾਂ 'ਚ ਪੜ੍ਹ ਲਿਆ ਹੋਣਾ।